ਜਦੋਂ ਕੈਚ ਲੈ ਲਿਆ ਜੀ, ਸਮਝ ਲਿਆ ਜੀ ਅਸੀਂ ਵੀ ਹੁਣ ਇਹ ਮੈਚ ਆਪਣੇ ਹੱਥ 'ਚ ਆ ਗਿਆ, ਵਰਲਡ ਕੱਪ ਜਿੱਤ ਲਿਆ ਜੀ।
ਗੱਲਬਾਤ ਪੂਰੇ ਟੂਰਨਾਮੈਂਟ ਦੇ ਦੌਰਾਨ ਹੁੰਦੀ ਰਹਿੰਦੀ ਸੀ ਅਮਨਜੋਤ ਦੇ ਨਾਲ?
ਸੈਮੀ ਫਾਈਨਲ ਤੋਂ ਪਹਿਲਾਂ ਇੱਕ ਵਾਰ ਫੋਨ ਆਇਆ ਤੇ ਫਾਈਨਲ ਤੋਂ ਬਾਅਦ ਪਹਿਲਾਂ ਆਇਆ ਸੀ।
ਉਹਨੇ ਆਪਣਾ ਸੁਪਨਾ ਪੂਰਾ ਕਰਿਆ ਔਰ ਨਾਲੇ ਕਹਿੰਦੀ ਸੀਗੀ ਵੀ ਜਿੱਤਣਾ, ਜਿੱਤ ਕੇ ਦਿਖਾਉਣਾ ਹੈ।
ਕਿਹੜੀ ਉਹ ਚੀਜ਼ ਸੀਗੀ ਜਿਹਨੇ ਅਮਨ ਦਾ ਜਿਹੜਾ ਮਨ ਕ੍ਰਿਕਟ ਵੱਲ ਕਰਤਾ ਸੀਗਾ ਵੀ ਮੈਂ ਕ੍ਰਿਕਟ ਹੀ ਖੇਡ?
ਇਹ ਸ਼ੁਰੂ ਤੋਂ ਕਹਿ ਲਓ ਜੀ ਗੋਡ ਗਿਫਟ ਸੀਗਾ ਜੀ ਇਸ ਨੂੰ। ਇਹ ਸ਼ੁਰੂ ਤੋਂ ਹੀ ਕ੍ਰਿਕਟ ਖੇਡਦੀ ਸੀਗੀ।
ਕਿੱਥੇ ਤੁਸੀਂ ਪੜ੍ਹਾਇਆ ਲਿਖਾਇਆ, ਕਿੱਥੇ practice ਕਰਵਾਉਣ ਜਾਂਦੇ ਸੀਗੇ, ਉਹ ਉਹਨਾਂ ਦਿਨਾਂ ਬਾਰੇ ਦੱਸੋ।
ਫਿਰ ਇਹ ਗ੍ਰੈਜੂਏਸ਼ਨ ਕਰ ਰਹੇ ਸੀ, ਉਹ ਖਾਲਸਾ ਕਾਲਜ ਕਰ ਰਹੇ ਸੀ। ਉੱਥੋਂ ਗ੍ਰੈਜੂਏਸ਼ਨ ਕੰਪਲੀਟ ਕਰਕੇ ਫਿਰ ਇਹਨਾਂ ਨੇ ਇੱਧਰ MCM college ਵੀ ਆਏ ਸੀਗੇ ਵੀ MA ਦੀ ਫਸਟ ਈਅਰ ਕਰਨੀ ਹੈ, ਐਡਮਿਸ਼ਨ ਲਈ ਸੀ, ਪਰ ਉਹ ਇਸ ਤੋਂ ਵਿੱਚ ਹੀ ਰਹਿ ਗਈ, ਹੋਈ ਨਹੀਂ ਹੈਗੀ।
ਸਾਰੇ ਮਤਲਬ ਇਮੋਸ਼ਨਲ ਹੋ ਗਏ ਸੀਗੇ ਇੱਕਦਮ ਕਿ ਮਤਲਬ ਪਤਾ ਹੀ ਨਹੀਂ ਲੱਗਿਆ ਕਿ ਆਪਾਂ ਰਿਐਕਟ ਕਿੱਦਾਂ ਹੀ ਕਰੀਏ, ਕਿੱਦਾਂ ਦੱਸੀਏ ਕਿ ਆਪਾਂ ਕਿੰਨੇ ਖੁਸ਼ ਹੈ। ਹਾਰਦਿਕ ਪਾਂਡਿਆ, MS Dhoni, ਮਤਲਬ ਦੇਖਦੀ ਰਹਿੰਦੀ ਸੀਗੀ ਉਹਨਾਂ ਨੇ ਕਿ ਮਤਲਬ ਪੋਸਟਰ ਲਗਾਉਂਦੇ ਸੀ ਕਿ ਹਾਂ ਮਤਲਬ ਮੈਨੂੰ ਇਹਨਾਂ 'ਚੋਂ ਕੁਛ ਕੁਛ ਕੁਆਲਿਟੀਜ਼ ਹਰੇਕ ਦੀ ਲੈਣੀਆਂ ਨੇ।
Babushahi ਦੇਖ ਰਹੇ ਹੋ ਤੁਸੀਂ, ਭਾਰਤ ਦੀ ਵੂਮਨ ਕ੍ਰਿਕਟ ਟੀਮ ਨੇ ਇਤਿਹਾਸ ਰਚਿਆ, ਪਹਿਲੀ ਵਾਰੀ ਵਰਲਡ ਕੱਪ ਜੇਤੂ ਬਣੇ ਆ ਤੇ ਉਹਦੇ ਵਿੱਚ ਸਾਰੇ ਹੀ ਜਿਹੜੇ ਖਿਡਾਰੀ ਸੀਗੇ, ਜਿਹੜੇ ਪਲੇਇੰਗ 11 ਦੀ ਆਪਾਂ ਗੱਲ ਕਰੀਏ, ਸੋ ਸਭ ਦਾ ਬੜਾ ਅਹਿਮ ਕੰਟਰੀਬਿਊਸ਼ਨ ਰਿਹਾ ਇਸ ਜਿੱਤ ਤੱਕ, ਇਸ ਪੂਰਾ ਜਿਹੜਾ ਸਫ਼ਰ ਸੀ ਵਰਲਡ ਕੱਪ ਜਿੱਤਣ ਤੱਕ ਦਾ। ਤੇ ਉਹਦੇ 'ਚ Amanjot Kaur ਜਿਹੜੀ ਪਲੇਅਰ ਸੀ, ਉਹਨਾਂ ਦਾ ਜਿਹੜਾ ਰੋਲ ਆ ਬੜਾ ਇੰਪੋਰਟੈਂਟ ਸੀਗਾ। Amanjot Kaur ਨੇ ਇੱਕ ਬੜਾ ਸਪੈਸ਼ਲ ਕੈਚ ਲਿਆ, ਹਾਈ ਪ੍ਰੈਸ਼ਰ ਦੇ ਵਿੱਚ ਕੈਚ ਲਿਆ ਤੇ ਉਹ ਕਿਤੇ ਨਾ ਕਿਤੇ ਟਰਨਿੰਗ ਪੁਆਇੰਟ ਜ਼ਰੂਰ ਸੀਗਾ ਮੈਚ ਦਾ। ਤੇ ਅੱਜ ਪੂਰੇ India 'ਚ ਹੀ ਜਸ਼ਨ ਦਾ ਮਾਹੌਲ ਹੈ ਤੇ Amanjot Kaur ਜਿਹੜੇ ਕਿ ਮੋਹਾਲੀ ਦੇ ਰਹਿਣ ਵਾਲੇ ਹੈ ਤੇ ਅਸੀਂ ਪਹੁੰਚੇ ਹਾਂ, ਸਾਡੇ ਨਾਲ ਪਰਿਵਾਰ ਉਹਨਾਂ ਦਾ ਮੌਜੂਦ ਆ, ਉਹਨਾਂ ਦੇ ਅਸੀਂ ਘਰੇ ਬੈਠੇ ਹਾਂ ਤੇ ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦੇ ਫਾਦਰ ਨੇ ਭੁਪਿੰਦਰ ਸਿੰਘ ਜੀ, ਉਹਨਾਂ ਦੇ ਮਦਰ ਨੇ ਰਣਜੀਤ ਕੌਰ ਤੇ Amanjot Kaur ਦੇ ਛੋਟੇ ਸਿਸਟਰ ਵੀ ਇੱਥੇ ਨੇ। ਭੁਪਿੰਦਰ ਸਿੰਘ ਜੀ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ ਜੀ। ਕਿਵੇਂ ਦਾ ਜਿਹੜਾ ਤੁਹਾਡਾ ਰਿਐਕਸ਼ਨ ਕੀ ਸੀ, ਕਿਵੇਂ ਮਹਿਸੂਸ ਹੋਇਆ ਜਦੋਂ ਉਹ ਕੈਚ ਆਖਰੀ ਤੇ ਲਿਆ ਗਿਆ ਤੇ India ਜਿੱਤ ਗਈ?
ਜਦੋਂ ਕੈਚ ਲੈ ਲਿਆ ਜੀ, ਸਮਝ ਲਿਆ ਜੀ ਅਸੀਂ ਵੀ ਹੁਣ ਇਹ ਮੈਚ ਆਪਣੇ ਹੱਥ 'ਚ ਆ ਗਿਆ, ਵਰਲਡ ਕੱਪ ਜਿੱਤ ਲਿਆ ਜੀ। ਕਿਉਂਕਿ ਉਹ ਕੈਪਟਨ ਲਾਰਾ ਹੀ ਇੱਕ ਇਹੋ ਜਿਹੀ ਪਲੇਅਰ ਸੀਗੀ ਜਿਹੜੇ ਇਸ ਮੈਚ ਨੂੰ ਜਿਤਾ ਸਕਦੀ ਸੀਗੀ ਜੀ। ਹਾਂਜੀ, ਕਿਉਂਕਿ ਉਹਦੀ ਸੈਂਚਰੀ ਬਣ ਗਈ ਸੀਗੀ ਕਿ ਉਹਨੇ ਹਰੇਕ ਪਲੇਅਰ ਦੀ ਬੋਲਿੰਗ ਵੀ ਦੇਖ ਲਈ ਸੀਗੀ। ਜੇ ਉਹ 2-4 ਓਵਰ ਹੋ ਰਹਿ ਜਾਂਦੀ, ਉਹਨੇ ਸਕੋਰ ਬਣਾ ਦੇਣਾ ਸੀ।
ਅੱਛਾ, ਤੁਹਾਡੀ ਉਵੇਂ ਗੱਲਬਾਤ ਪੂਰੇ ਟੂਰਨਾਮੈਂਟ ਦੇ ਦੌਰਾਨ ਹੁੰਦੀ ਰਹਿੰਦੀ ਸੀ ਅਮਨਜੋਤ ਦੇ ਨਾਲ? ਕਿੰਨਾ ਕੁ ਕੌਨਫੀਡੈਂਸ ਸੀ, ਕਿਸ ਤਰ੍ਹਾਂ ਦਾ ਜਿਹੜਾ ਸੀਗਾ, practice ਕਿੰਨੀ ਸੀ, ਕੀ ਗੱਲਾਂ ਹੁੰਦੀਆਂ ਸੀ ਤੁਹਾਡੀਆਂ?
ਉਸ ਕੌਨਫੀਡੈਂਸ ਤਾਂ ਜੀ ਰੱਬ ਦੀ ਕਿਰਪਾ ਨਾਲ ਬਹੁਤ ਪੂਰਾ ਪੂਰਾ ਭਰਿਆ ਪਿਆ ਜੀ। ਅਤੇ ਉਹ ਖੇਲਦੀ ਬਹੁਤ ਜ਼ਿਆਦਾ ਸੀ, practice ਕਿੱਦਾਂ ਦੀ, ਕਹਿੰਦੇ ਸਾਡੇ ਦੋ ਦੋ ਤਿੰਨ ਤਿੰਨ ਸੈਸ਼ਨ practice ਦੇ ਲੱਗਦੇ ਹੈਗੇ ਜੀ। ਵੀ ਮੈਂ ਜ਼ਰੂਰੀ ਨਹੀਂ ਮੈਂ ਤੁਹਾਨੂੰ ਜਿਵੇਂ ਅੱਜ ਅਸੀਂ ਫੋਨ ਕਰਦੇ ਅਤੇ ਉਹ ਸਾਨੂੰ ਉਹਦਾ 2-3 ਦਿਨ ਬਾਅਦ ਦੁਬਾਰਾ ਮਿਸ ਕਾਲ ਆਉਂਦੀ ਸੀ, ਕਿਉਂਕਿ ਟਾਈਮ ਨਹੀਂ ਲੱਗਦਾ ਸੀ ਉਹਨੂੰ। ਕਹਿੰਦੇ ਅਸੀਂ ਥੱਕ ਜਾਂਦੇ ਹਾਂ, ਫਿਰ ਸੋ ਜਾਈਦਾ ਸੀਗਾ ਜੀ। ਸੈਮੀ ਫਾਈਨਲ ਤੋਂ ਪਹਿਲਾਂ ਇੱਕ ਵਾਰ ਫੋਨ ਆਇਆ ਅਤੇ ਫਾਈਨਲ ਤੋਂ ਬਾਅਦ ਪਹਿਲਾਂ ਆਇਆ ਸੀਗਾ ਜੀ।
ਠੀਕ ਹੈ। ਮੈਮ, ਤੁਸੀਂ ਦੱਸੋ ਕਿਵੇਂ ਦਾ ਮਹਿਸੂਸ ਹੋਇਆ ਜਦੋਂ ਜਿੱਤੀ ਟੀਮ?
ਜੀ, ਬਹੁਤ ਵਧੀਆ ਲੱਗਿਆ। ਉਹ ਅੱਛਾ ਲੱਗਿਆ ਕਿ ਉਹ ਜਿੱਤੀ ਹੈ ਔਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਿਆ। ਹਾਂ।
ਅੱਛਾ, ਇਹ ਸੁਪਨਾ ਸੀਗਾ ਜੀ ਅਮਨਜੋਤ ਦਾ ਕਿ ਇਸ ਵਾਰ ਵਰਲਡ ਕੱਪ ਜਿੱਤਣਾ ਹੈਗਾ? ਕਿਸ ਤਰ੍ਹਾਂ ਦੀ ਗੱਲਬਾਤ ਤੁਹਾਡੇ ਨਾਲ ਉਹ ਕਰਦੇ ਸੀਗੇ ਜਾਣ ਤੋਂ ਪਹਿਲਾਂ ਇਸ ਵਰਲਡ ਕੱਪ 'ਚ?
ਹਾਂਜੀ, ਉਹਦਾ ਸੁਪਨਾ ਸੀਗਾ ਜਿੱਤਣਾ। ਉਹਨੇ ਆਪਣਾ ਸੁਪਨਾ ਪੂਰਾ ਕਰਿਆ ਔਰ ਨਾਲੇ ਕਹਿੰਦੀ ਸੀਗੀ ਵੀ ਜਿੱਤਣਾ, ਜਿੱਤ ਕੇ ਦਿਖਾਉਣਾ ਹੈ। ਹਾਂਜੀ।
ਅੱਛਾ, ਤੁਸੀਂ ਇਹ ਦੱਸੋ ਜੀ, ਤੁਸੀਂ ਆਪਣੇ ਪਿਛੋਕੜ ਬਾਰੇ ਦੱਸੋ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਕਿੱਥੋਂ ਆਏ ਸੀਗੇ ਇੱਥੇ ਇਸ ਮੋਹਾਲੀ 'ਚ ਤੁਹਾਨੂੰ ਰਹਿੰਦੇ ਨੂੰ ਕਿੰਨੇ ਸਾਲ ਹੋ ਗਏ?
ਇਸ ਤਰ੍ਹਾਂ ਜੀ, ਮੇਰਾ ਜੱਬਾ ਬਰਥ ਚੰਡੀਗੜ੍ਹ ਦਾ ਜੀ ਅਤੇ ਸੰਨ 78 ਦੇ ਵਿੱਚ ਮੋਹਾਲੀ ਆ ਗਏ ਸੀਗੇ ਜੀ।
ਠੀਕ ਹੈ। ਠੀਕ ਹੈ।
ਉਹਦਾ ਮੇਰੇ ਦਾਦਕੇ ਪਟਿਆਲੇ ਹੈ ਜੀ।
ਠੀਕ ਹੈ।
ਅਮਨ ਦਾ ਬਰਥ ਚੰਡੀਗੜ੍ਹ ਦਾ ਹੀ ਹੈ ਜੀ।
ਠੀਕ ਹੈ। ਤੇ ਅਮਨ ਨੂੰ ਤੁਸੀਂ, ਤੁਹਾਡਾ ਬੜਾ ਅਹਿਮ ਰੋਲ ਹੋਣਾ ਇੱਥੋਂ ਤੱਕ ਪਹੁੰਚਾਉਣ ਤੱਕ, ਸਿਲੈਕਸ਼ਨ ਤੱਕ। ਕਿੱਥੇ ਤੁਸੀਂ ਪੜ੍ਹਾਇਆ ਲਿਖਾਇਆ, ਕਿੱਥੇ practice ਕਰਵਾਉਣ ਜਾਂਦੇ ਸੀਗੇ, ਉਹ ਉਹਨਾਂ ਦਿਨਾਂ ਬਾਰੇ ਦੱਸੋ।
10ਵੀਂ ਤੱਕ ਅਮਨ ਦੀ ਮੈਟ੍ਰਿਕੂਲੇਸ਼ਨ ਤਾਂ APJ school Mundikhar 'ਚ ਹੋਈ ਜੀ। ਉਸ ਤੋਂ ਬਾਅਦ +2, +1, +2 ਚੰਡੀਗੜ੍ਹ ਦੇ ਵਿੱਚ ਕੀਤੀ ਉਹਨਾਂ ਨੇ, ਕਿਉਂਕਿ ਉੱਥੇ ਜਿਹੜੀ ਅਕੈਡਮੀ ਸੀ ਉਹ ਕਹਿੰਦੀ ਵੀ ਸਾਡੇ ਸਕੂਲ 'ਚ ਪੜ੍ਹਿਆ ਹੋਊਗਾ ਬੱਚਾ, ਅਸੀਂ ਉਹਨੂੰ ਹੀ ਅਕੈਡਮੀ 'ਚ ਰੱਖਾਂਗੇ ਜੀ। +2 ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਇੱਕ ਅਕੈਡਮੀ ਜੁਆਇਨ ਕਰ ਲਈ ਨਗੇਸ਼ ਗੁਪਤਾ ਸਰ ਦੀ, ਅਤੇ ਨਾਲ ਹੀ ਫਿਰ ਇਹ ਗ੍ਰੈਜੂਏਸ਼ਨ ਕਰ ਰਹੇ ਸੀ, ਉਹ ਖਾਲਸਾ ਕਾਲਜ ਕਰ ਰਹੇ ਸੀ ਜੀ। ਉੱਥੋਂ ਗ੍ਰੈਜੂਏਸ਼ਨ ਕੰਪਲੀਟ ਕਰਕੇ ਫਿਰ ਇਹਨਾਂ ਨੇ ਇੱਧਰ MCM college ਵੀ ਆਏ ਸੀਗੇ ਵੀ MA ਦੀ ਫਸਟ ਈਅਰ ਕਰਨੀ ਹੈ, ਐਡਮਿਸ਼ਨ ਲਈ ਸੀ, ਪਰ ਉਹ ਇਸ ਤੋਂ ਵਿੱਚ ਹੀ ਰਹਿ ਗਈ, ਹੋਈ ਨਹੀਂ ਹੈਗੀ ਜੀ, ਕਿਉਂਕਿ ਅੱਗੇ ਮੈਚ ਆ ਜਾਂਦੇ ਸੀ, ਇੰਗਲੈਂਡ ਟੂਰ ਆ ਗਿਆ, ਫਿਰ ਆ ਗਿਆ, ਉਹਦਾ ਫਸਟ ਈਅਰ ਰਹਿ ਗਿਆ ਜੀ ਵਿੱਚ।
ਠੀਕ ਹੈ। ਠੀਕ ਹੈ। ਤੇ ਕਿਹੜੀ ਉਹ ਚੀਜ਼ ਸੀਗੀ ਜਿਹਨੇ ਅਮਨ ਦਾ ਜਿਹੜਾ ਮਨ ਕ੍ਰਿਕਟ ਵੱਲ ਕਰਤਾ ਸੀਗਾ ਵੀ ਮੈਂ ਕ੍ਰਿਕਟ ਹੀ ਖੇਡਣੀ ਹੈ?
ਇਹ ਸ਼ੁਰੂ ਤੋਂ ਕਹਿ ਲਓ ਜੀ ਗੋਡ ਗਿਫਟ ਸੀਗਾ ਜੀ ਇਸ ਨੂੰ ਜੀ। ਇਹ ਸ਼ੁਰੂ ਤੋਂ ਹੀ ਕ੍ਰਿਕਟ ਖੇਡਦੀ ਸੀਗੀ। ਸਕੂਲ ਦੇ ਵਿੱਚ ਕ੍ਰਿਕਟ ਨਹੀਂ ਸੀਗੀ ਅਤੇ ਸਕੂਲ 'ਚ hockey, football, volleyball, basketball, badminton ਸਾਰੀਆਂ ਗੇਮ ਖੇਡ ਲੈਂਦੀ ਸੀਗੀ। ਕ੍ਰਿਕਟ ਇੱਥੇ ਮੁੰਡਿਆਂ ਦੇ ਨਾਲ ਖੇਡਦੀ ਹੁੰਦੀ ਸੀ। ਉਸ ਤੋਂ ਬਾਅਦ ਇਹਨੂੰ ਕਰੇਜ਼ ਹੋ ਗਿਆ ਵੀ ਮੈਂ ਕੋਈ ਕਿ ਮੁੰਡਿਆਂ ਨੇ ਕਹਿੰਦੇ ਸੀ ਇਹਦੇ 'ਚ ਟੈਲੈਂਟ ਹੈਗਾ, ਇਹਨੂੰ ਅਕੈਡਮੀ ਲਗਵਾ ਦਿਓ। ਫਿਰ ਅਸੀਂ ਤਾਂ ਇਹਦੇ ਲਈ ਅਕੈਡਮੀ ਦੇਖੀ ਜੀ।
ਅੱਛਾ ਮੈਮ, ਤੁਸੀਂ ਦੱਸੋ, ਆਮ ਤੌਰ 'ਤੇ ਹੁੰਦਾ ਵੀ ਕੁੜੀਆਂ ਜਦੋਂ ਇਸ ਤਰ੍ਹਾਂ ਖੇਡਾਂ ਵੱਲ ਉਹਨਾਂ ਦਾ ਜਾਣ ਦਾ ਸੁਪਨਾ ਹੁੰਦਾ, ਮਨ ਹੁੰਦਾ, ਤਾਂ ਕਈ ਵਾਰ ਮਾਪਿਆਂ ਵੱਲੋਂ ਰੋਕ ਦਿੱਤਾ ਜਾਂਦਾ, ਪਰ ਤੁਸੀਂ ਇੱਕ ਮਿਸਾਲ ਕਾਇਮ ਕੀਤੀ ਹੈ। ਤੁਹਾਨੂੰ ਸ਼ੁਰੂ ਤੋਂ ਹੀ ਇਹ ਤੁਹਾਡੇ ਅੰਦਰ ਵੀ ਸੀਗਾ ਕਿ ਜੇ ਚੰਗਾ ਖੇਡੂ ਤਾਂ ਵਧੀਆ ਗੱਲ ਹੈ ਕਿ ਸਿਲੈਕਸ਼ਨ ਹੋ ਜੇ ਤਾਂ ਇਹਦਾ ਕਰੀਅਰ ਬਣ ਜੂ, ਫਿਊਚਰ ਬਣ ਜੂ?
ਦੇਖੋ ਜੀ, ਹਰੇਕ ਦਾ ਸੁਪਨਾ ਹੁੰਦਾ ਕਿ ਬੱਚਾ ਕਾਮਯਾਬ ਹੋਵੇ। ਦੇਖੋ, ਬੱਚਾ ਜਿਸ ਤਰਫ ਜਾਏ ਉਸ ਤਰਫ ਉਹਨੂੰ ਜਾਣ ਦੇਣਾ ਚਾਹੀਦਾ, ਕਦੇ ਵੀ ਨਹੀਂ ਰੋਕਣਾ ਚਾਹੀਦਾ। ਜੇ ਮੈਂ ਤਾਂ ਇਹ ਕਹਿ ਰਹੀ ਸੀ ਕਿ ਵੀ ਚਲੋ ਅਗਰ ਕ੍ਰਿਕਟ ਵੱਲ ਇੰਟਰਸਟ ਹੈ ਤਾਂ ਉਹ ਹੋਰ ਅੱਗੇ ਵਧੇ, ਤਰੱਕੀ ਕਰੇ, ਬਸ ਇਹੀ ਚਾਹੁੰਦੇ ਹਾਂ। ਵਧੀਆ ਲੱਗਿਆ ਮੈਨੂੰ।
ਤੁਹਾਡਾ ਪੂਰਾ ਸਹਿਯੋਗ ਸੀ ਪੂਰੀ ਫੈਮਿਲੀ ਦਾ?
ਹਾਂਜੀ, ਪੂਰੀ ਫੈਮਿਲੀ ਦਾ ਸਹਿਯੋਗ ਸੀ ਸਭ ਨੇ।
ਅੱਛਾ, ਉਹਨਾਂ ਦੀਆਂ ਪਸੰਦੀਦਾ ਚੀਜ਼ਾਂ ਬਾਰੇ ਦੱਸੋ, ਕੀ ਕੁਛ ਉਹਨਾਂ ਨੂੰ ਹੋਰ ਪਸੰਦ ਹੈ, ਖਾਣਾ ਪੀਣਾ ਕੀ ਪਸੰਦ ਹੈਗਾ ਜਾਂ ਹੋਰ ਕਿਵੇਂ ਕਿਵੇਂ ਦਾ ਉਹਨਾਂ ਦਾ ਨੇਚਰ ਹੈ ਸਾਰਾ, ਕੀ ਹੈਗਾ?
ਨਹੀਂ, ਉਹਨਾਂ ਦਾ ਨੇਚਰ ਬਹੁਤ ਅੱਛਾ ਹੈ। ਰਾਜਮਾਂਹ ਚਾਵਲ ਵਗੈਰਾ, ਚੀਲਾ ਵਗੈਰਾ ਇਹ ਖਾਂਦੀ ਹੈ ਅਤੇ ਬਾਹਰ ਦੀ ਚੀਜ਼ਾਂ ਅਵੋਇਡ ਕਰਦੀ ਹੈ, ਘਰ ਦੀ ਬਣੀ ਹੋਈ ਚੀਜ਼ ਜ਼ਿਆਦਾ ਖਾਂਦੀ ਹੈ। ਹਾਂ।
ਭੁਪਿੰਦਰ ਸਿੰਘ ਜੀ, ਤੁਸੀਂ ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਹੈ ਜੀ ਤੁਹਾਡੇ ਇਲਾਵਾ?
ਮੇਰੀ ਦੋ ਬੂਆ ਹੈ ਜੀ, ਭੈਣਾਂ ਦੋ ਦੋ ਭੈਣਾਂ ਹੈ, ਛੋਟੀ ਬੇਟੀ ਹੈ, ਆ ਭਾਂਜੇ ਹੈ ਜੀ, ਦੋ ਦੋ ਭਾਂਜੇ ਹੈਗੇ ਜੀ, ਮੰਮੀ ਡੈਡੀ ਹੈ ਜੀ।
ਅੱਛਾ, ਕੋਈ ਉਹਨਾਂ ਦਾ ਕੋਈ ਐਸਾ ਕ੍ਰਿਕਟਰ ਜਿਹਨੂੰ ਬੜਾ ਉਹ ਆਪਣਾ ਰੋਲ ਮਾਡਲ ਮੰਨਦੇ ਹੋਣ ਜਾਂ ਜਿਨ੍ਹਾਂ ਨੂੰ ਵੇਖ ਵੇਖ ਕੇ ਸਿੱਖਦੇ ਹੋਣ, ਕੋਈ ਸਟਾਈਲ ਜਿਹੜੇ ਹੁੰਦੇ ਆ ਪਲੇ ਸ਼ਾਟ ਖੇਡਣ ਦਾ ਜਾਂ ਹੋਰ ਬੋਲਿੰਗ ਦਾ, ਕਿਸੇ ਤੋਂ ਇੰਸਪਾਇਰ ਹੋਏ ਹੋਣ ਉਹ?
ਇਹ ਤਾਂ ਜੀ ਪਤਾ ਨਹੀਂ ਮੈਨੂੰ ਤਾਂ। ਹਾਰਦਿਕ ਪਾਂਡੇ ਜੀ।
ਠੀਕ ਹੈ।
ਬਾਕੀ ਕੁੜੀਆਂ 'ਚ ਵੀ ਹੈਗੀ ਕੋਈ ਪਹਿਲਾਂ, ਪਤਾ ਨਹੀਂ ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ ਜੀ।
ਅਸੀਂ ਉਹਨਾਂ ਦੇ ਛੋਟੇ ਸਿਸਟਰ ਦੇ ਨਾਲ ਗੱਲ ਕਰਦੇ ਕਿਉਂਕਿ ਭੈਣਾਂ ਇੱਕ ਦੂਜੇ ਨੂੰ ਬੜਾ ਵਧੀਆ ਜਾਣਦੀਆਂ ਹੁੰਦੀਆਂ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੋਤ ਕੌਰ ਹੈ ਜੀ।
ਅੱਛਾ, ਕਿਵੇਂ ਦਾ ਰਿਐਕਸ਼ਨ ਕੀ ਸੀ ਕੱਲ੍ਹ ਜਦੋਂ ਜਿੱਤੇ, India ਜਿੱਤੀ?
ਸਾਰੇ ਮਤਲਬ ਇਮੋਸ਼ਨਲ ਹੋ ਗਏ ਸੀਗੇ ਇੱਕਦਮ ਕਿ ਮਤਲਬ ਪਤਾ ਹੀ ਨਹੀਂ ਲੱਗਿਆ ਕਿ ਆਪਾਂ ਰਿਐਕਟ ਕਿੱਦਾਂ ਹੀ ਕਰੀਏ, ਕਿੱਦਾਂ ਦੱਸੀਏ ਕਿ ਆਪਾਂ ਕਿੰਨੇ ਖੁਸ਼ ਹੈ। ਵਰਡਸ ਹੀ ਨਹੀਂ ਮਿਲ ਰਹੇ ਸੀਗੇ ਸਾਨੂੰ ਐਕਸਪ੍ਰੈਸ ਕਰਨ ਦੇ ਲਈ ਆਪਣੀ ਕੋਈ ਖੁਸ਼ੀ ਨੂੰ।
ਜੀ, ਤੁਹਾਡਾ ਕਿੰਨੇ ਸਾਲਾਂ ਦਾ ਫਰਕ ਹੈ ਦੋਨਾਂ ਦਾ?
2 ਸਾਲਾਂ ਦਾ।
ਠੀਕ ਹੈ। ਤੇ ਤੁਹਾਡਾ ਕਦੇ ਨਹੀਂ ਕ੍ਰਿਕਟ 'ਚ ਇੰਟਰਸਟ ਬਣਿਆ ਉਹਨਾਂ ਨੂੰ ਵੇਖ ਵੇਖ ਕੇ?
ਬਣਿਆ ਸੀ ਵਿੱਚ, ਪਰ ਨਹੀਂ ਸੀਗਾ, ਮਤਲਬ ਇਹਦਾ ਉਹਦੇ ਨਾਲ ਹੀ ਜ਼ਿਆਦਾ ਸੀਗਾ ਕਿ ਮੈਂ ਹਾਂ ਉਹਦੇ ਨਾਲ ਕ੍ਰਿਕਟ ਖੇਲੂੰਗੀ, ਬਾਕੀ ਨਾਲ ਨਹੀਂ।
ਖੇਡ ਲੈਂਦੇ।
ਹਾਂਜੀ।
ਪਰ ਉਹਨਾਂ ਦਾ ਤੁਸੀਂ ਸ਼ੁਰੂ ਤੋਂ ਛੋਟੇ ਹੁੰਦੇ ਤੋਂ ਦੇਖਿਆ ਹੋਣਾ, ਡੈਡੀਕੇਸ਼ਨ ਕਿੰਨੀ ਕੁ ਸੀਗੀ? ਤੁਹਾਨੂੰ ਛੋਟੇ ਹੁੰਦੇ ਲੱਗਣ ਲੱਗ ਗਿਆ ਸੀਗਾ ਕਿ ਇੱਕ ਮਤਲਬ ਇੱਕ ਨਾਰਮਲ ਕੁੜੀਆਂ ਤਰ੍ਹਾਂ ਨਹੀਂ ਕਿ ਖੇਡਣ ਤੱਕ ਮਤਲਬ ਨਹੀਂਗਾ, ਮਤਲਬ ਸੀਰੀਅਸ ਨੇ ਬਹੁਤ ਜ਼ਿਆਦਾ ਸਪੋਰਟਸ ਨੂੰ ਲੈ ਕੇ?
ਹਾਂਜੀ, ਮਤਲਬ ਜਦ ਆਪਾਂ ਦੋਨੋਂ ਇੱਕੋ ਸਕੂਲ ਸੀਗੇ APJ 'ਚ, ਤਾਂ ਮਤਲਬ ਨਾ ਸਾਰੇ ਜਾਣਦੇ ਸੀਗੇ ਕਿ ਹਾਂ ਸਾਡੇ ਸਕੂਲ 'ਚ ਮਤਲਬ ਅਮਨ ਹੈ, ਉਹ ਸਪੋਰਟਸ ਨੂੰ ਰੈਪਰੈਜ਼ੈਂਟ ਕਰਦੀ ਹੈ ਉਰੇ ਹਰੇਕ ਟੀਮ ਨੂੰ। ਤਾਂ ਸਾਡੀ ਟੀਮ ਨੂੰ ਵੀ ਉਹ ਅੱਗੇ ਲੈ ਕੇ ਗਈ ਸੀਗੀ ਹੈਂਡਬੋਲ ਦੇ ਲਈ, ਤਾਂ ਮਤਲਬ ਸਾਰੇ ਉਹਨੂੰ ਇੱਦਾਂ ਦੇਖਦੇ ਸੀ ਕਿ ਇਹ ਕੁੜੀ ਹੈ ਜਿਹਨੂੰ ਸਪੋਰਟਸ ਬਹੁਤ ਅੱਛੇ ਤਰੀਕੇ ਨਾਲ ਆਉਂਦਾ। ਬਲਕਿ ਵਿੱਚ ਗੱਲਾਂ ਵੀ ਚੱਲੀਆਂ ਸੀ ਕਿ ਕ੍ਰਿਕਟ ਸ਼ੁਰੂ ਕਰ ਦਿੰਦੇ ਕਿਉਂਕਿ ਸਾਡੇ ਸਕੂਲ 'ਚ ਇੱਕ ਕੁੜੀ ਹੈਗੀ ਹੈ, ਪਰ ਇੱਕ ਕੁੜੀ ਪਿੱਛੇ ਉਹਨਾਂ ਨੇ ਕ੍ਰਿਕਟ ਸ਼ੁਰੂ ਕੀਤਾ ਨਹੀਂ ਸੀਗਾ। ਫਿਰ ਉਹ ਬਾਕੀ ਗੇਮਸ 'ਚ ਪਾਰਟੀਸਪੇਟ ਕਰਦੀ ਰਹਿੰਦੀ ਸੀਗੀ।
ਅੱਛਾ, ਫੇਵਰੇਟ ਕਿਹੜੇ ਕਿਹੜੇ ਸੀ ਕ੍ਰਿਕਟਰ ਉਹਨਾਂ ਦੇ?
ਹਾਰਦਿਕ ਪਾਂਡਿਆ, MS Dhoni, ਮਤਲਬ ਦੇਖਦੀ ਰਹਿੰਦੀ ਸੀਗੀ ਉਹਨਾਂ ਨੇ ਕਿ ਮਤਲਬ ਪੋਸਟਰ ਲਗਾਉਂਦੇ ਸੀ ਕਿ ਹਾਂ ਮਤਲਬ ਮੈਨੂੰ ਇਹਨਾਂ 'ਚੋਂ ਕੁਛ ਕੁਛ ਕੁਆਲਿਟੀਜ਼ ਹਰੇਕ ਦੀ ਲੈਣੀਆਂ ਨੇ ਤਾਂ ਕਿ ਮੈਂ ਬੈਟਰ ਪਰਫੋਰਮ ਕਰ ਸਕਾਂ, ਇੱਕ ਬੈਟਰ ਪਲੇਅਰ ਬਣਾ।
ਜੀ। ਅੱਛਾ, ਆਲਰਾਊਂਡਰ ਦੀ ਅਕਸਰ ਹੀ ਕਮੀ ਰਹਿੰਦੀ ਕੋਈ ਵੀ ਟੀਮ ਹੋਵੇ, ਇੰਡੀਆ ਦੀ ਆਪਾਂ ਗੱਲ ਕਰੀਏ, ਚਾਹੇ ਉਹ ਮੈਨ ਦੀ ਟੀਮ ਹੋਵੇ ਜਾਂ ਵੂਮੈਨ ਦੀ ਟੀਮ ਹੋਵੇ, ਆਲਰਾਊਂਡਰ ਉਸ ਪੱਧਰ 'ਤੇ ਕਦੇ ਨਹੀਂ ਜੁੜੇ।
Amanjot Kaur ਕੋਲੇ ਟੈਲੈਂਟ ਹੈ ਕਿ ਉਹ ਬੋਲਿੰਗ ਬੈਟਿੰਗ ਦੋਨਾਂ ਦੇ ਵਿੱਚ ਬੜਾ ਉਹਨਾਂ ਦਾ ਸਕਿੱਲ ਬੜੇ ਵਧੀਆ, ਤੇ ਉਹ ਦੋਵੇਂ ਚੀਜ਼ਾਂ ਦਾ ਬੈਲੈਂਸ ਕਿਵੇਂ ਰੱਖਦੇ ਸੀਗੇ, ਕਿਵੇਂ ਉਹ ਦੋਨਾਂ ਚੀਜ਼ਾਂ ਦੀ ਪ੍ਰੈਕਟਿਸ ਬਰਾਬਰ ਕਰਦੇ ਸੀ?
ਮਤਲਬ ਉਹ ਤਾਂ ਇਹਨਾਂ ਦਾ ਜਿੱਦਾਂ ਦਾ ਸ਼ਡਿਊਲ ਬਣਿਆ ਹੋਇਆ ਸੀਗਾ, ਜਿੱਦਾਂ ਦਾ ਨਾਗੇਸ਼ ਸਰ ਨੇ ਬਣਾ ਕੇ ਰੱਖਿਆ ਸੀਗਾ, ਉਹ ਹਰ ਚੀਜ਼ ਫੋਲੋ ਕਰਦੀ ਸੀਗੀ। ਮਤਲਬ ਉਹਨਾਂ ਨੇ ਬਹੁਤ ਹੀ ਆਪਣਾ ਇੱਕ ਪੱਕਾ ਸ਼ਡਿਊਲ ਬਣਾ ਕੇ ਰੱਖਿਆ ਸੀ, ਜੇ ਇਸ ਦਿਨ ਇਹ ਹੈ ਤਾਂ ਮੈਂ ਕਰਨਾ ਹੀ ਕਰਨਾ, ਮੈਂ ਮਿਸ ਨਹੀਂ ਕਰਨਾ ਹੈ, ਕੋਈ ਚੀਜ਼ ਵੀ ਹੋ ਜਾਏ। ਅਗਰ ਉਹ ਚੀਜ਼ ਇਨ ਕੇਸ ਨਹੀਂ ਹੋ ਪਾ ਰਹੀ ਹੈ, ਉਹ ਉਸ ਚੀਜ਼ ਨੂੰ ਫਿਰ ਕਿਸੇ ਹੋਰ ਦਿਨ ਨਾਲ ਕਰ ਦਿੰਦੀ ਸੀ, ਪਰ ਉਹਨੂੰ ਮਿਸ ਨਹੀਂ ਹੋਣ ਦਿੰਦਾ ਕਿ।
ਅੱਛਾ, ਆਪਣੇ ਖਾਣ ਪੀਣ ਨੂੰ ਲੈ ਕੇ ਕਿੰਨੇ ਕੁ ਸੀਰੀਅਸ ਸੀਗੇ, diet ਨੂੰ ਲੈ ਕੇ ਜਾਂ ਹੋਰ ਕੀ ਖਾਣਾ ਕੀ ਨਹੀਂ ਖਾਣਾ, weight ਨਾ ਘੱਟ ਜੇ ਜਾਂ ਇੰਨਾ ਰੱਖਣਾ, ਉਹ ਕਿਵੇਂ ਕਰਦੇ ਸੀ?
ਮਤਲਬ ਉਹ ਤਾਂ ਇੱਦਾਂ ਕਿ ਜਿੱਦਾਂ ਉਹਦੇ ਡਾਈਜੇਸ਼ਨ ਨੇ ਜਿੰਨਾ ਦੱਸਿਆ ਨਾ, ਉਹਨੇ ਉਨਾ ਹੀ ਲੈਣਾ। ਜੇ ਉਹਨੇ ਦੱਸਿਆ 100 ਗ੍ਰਾਮ ਚੀਜ਼ ਲੈਣੀ ਹੈ ਤਾਂ ਉਹ 100 ਗ੍ਰਾਮ ਹੀ ਲਏਗੀ, ਉਸ ਤੋਂ ਨਾ 1 ਗ੍ਰਾਮ ਉੱਪਰ ਜਾਏਗੀ ਨਾ ਨੀਚੇ ਜਾਏਗੀ, ਉਹਨੇ ਪੂਰੀ ਪੂਰੀ ਹੀ ਲੈਣੀ ਹੈ। ਕੋਈ ਵੀ ਚੀਜ਼ ਮਿੱਠਾ ਬਿਲਕੁਲ ਨਹੀਂ ਖਾਂਦੀ ਹੈਗੀ, ਮਤਲਬ ਉਹਨੂੰ ਅੱਛਾ ਹੀ ਨਹੀਂ ਲੱਗਦਾ ਹੈਗਾ ਹੁਣ। ਅਤੇ ਜਿਹੜੀ ਚੀਜ਼ ਉਹਦੀ diet 'ਚ ਹੈ ਹੀ ਨਹੀਂ, ਉਹ ਖਾਂਦੀ ਹੀ ਨਹੀਂ ਹੈ ਫਿਰ ਕਿ ਮਤਲਬ ਥੋੜ੍ਹਾ ਨੋਰਮਲ ਹਲਕਾ ਫੁਲਕਾ ਜੋ ਅੱਛਾ ਬੋਲੀ ਸਿਰਫ ਉਹੀ ਖਾਂਦੀ ਉਹ।
ਅੱਛਾ, ਤੁਹਾਡੀ ਫੈਮਿਲੀ ਦੀ ਵੀ ਪਛਾਣ ਹੁਣ ਉਵੇਂ ਬਣਨੀ ਸ਼ੁਰੂ ਹੋ ਜੂਗੀ ਕਿ ਅਮਨਜੋਤ ਦੀ ਭੈਣ ਹੈ ਜਾਂ ਅਮਨਜੋਤ ਦੇ ਫਾਦਰ ਜਾ ਰਹੇ, ਅਮਨਜੋਤ ਦੀ ਮਦਰ ਹੈ, ਤਾਂ ਉਹ ਕਿਵੇਂ ਲੱਗਦਾ ਹੈ? ਕੋਈ ਇਸ ਤਰ੍ਹਾਂ ਦਾ ਤੁਹਾਨੂੰ ਹੋਣ ਲੱਗ ਗਿਆ ਐਕਸਪੀਰੀਅੰਸ ਕੋਈ ਹੋਇਆ ਹੋਵੇ ਕਿ ਤੁਹਾਨੂੰ ਉਸ ਤਰ੍ਹਾਂ ਦੇ ਨਾਲ ਕਿਸੇ ਨੇ ਰੈਕੋਗਨਾਈਜ਼ ਕੀਤਾ ਹੋਵੇ?
ਇਹ ਚੀਜ਼ ਮੇਰੇ ਨਾਲ ਹੁਣੀ ਫਰਾਈਡੇ ਹੀ ਹੋਈ ਸੀਗੀ ਆਫਿਸ ਦੇ ਵਿੱਚ ਕਿ ਮਤਲਬ ਮੇਰਾ ਹੀ ਕਲੀਗ ਮੇਰੇ ਤੋਂ ਪੁੱਛ ਰਿਹਾ, ਮੈਂ ਤੇਰੀ ਛੋਟੀ ਵੀਡੀਓ ਬਣਾ ਲਵਾਂ, ਮੈਂ ਨਾ ਕਿਸੇ ਨੂੰ ਦੱਸਣਾ ਕਿ Amanjot Kaur ਦੀ ਸਿਸਟਰ ਮੇਰੇ ਨਾਲ ਆਫਿਸ 'ਚ ਕੰਮ ਕਰਦੀ ਹੈ। ਮੈਂ ਕਿਹਾ ਠੀਕ ਹੈ, ਬਣਾ ਲੈ, ਭੇਜ ਦੇ। ਤਾਂ ਮਤਲਬ ਸਾਰਿਆਂ ਨੂੰ ਹੁੰਦਾ ਕਿ ਇਹ ਅਮਨਜੋਤ ਦੀ ਸਿਸਟਰ ਹੈ, ਇਹ ਅਮਨਜੋਤ ਦੀ ਫੈਮਿਲੀ ਹੈ, ਸਾਰਿਆਂ ਨੂੰ ਇੱਦਾਂ ਹੀ ਜਾਣਦਾ ਤਾਂ ਅੱਛਾ ਲੱਗਦਾ ਜਾਣ ਕੇ।
ਜੀ। ਅੱਛਾ ਸਿੰਘ ਸਾਹਿਬ, ਤੁਸੀਂ ਇਹ ਦੱਸੋ ਵੀ ਤੁਸੀਂ ਉਹਨਾਂ ਨੂੰ ਪ੍ਰੈਕਟਿਸ ਕਰਵਾਉਣ ਵੀ ਜਾਂਦੇ ਮੇਰੇ ਖਿਆਲ ਰਹੇ ਹੋ ਤੁਸੀਂ ਆਪ ਲੈ ਕੇ, ਕਿੰਨੇ ਵਜੇ ਜਾਂਦੇ ਸੀਗੇ, ਕਿੰਨਾ ਕੁ ਉਹ ਸਟਰਗਲ ਸੀ?
ਇਹ 4:30 ਵਜੇ ਨਿਕਲ ਜਾਂਦੀ, 4, 4:30। ਅਸੀਂ ਐ ਨਹੀਂ 4:30 4:45 ਉੱਥੇ ਪਹੁੰਚ ਜਾਣਾ ਜੀ।
ਕਿਹੜੀ ਜਗ੍ਹਾ ਜਾਂਦੇ ਸੀ?
ਅਸੀਂ ਚੰਡੀਗੜ੍ਹ ਸੈਕਟਰ 26 ਜੀ।
ਠੀਕ ਹੈ। ਤੇ ਤੁਸੀਂ ਰੋਜ਼ ਉਹਨਾਂ ਨੂੰ ਕਾਹਦੇ ਤੇ ਲੈ ਕੇ ਜਾਂਦੇ ਸੀ?
ਸਕੂਟਰ 'ਤੇ ਜੀ।
ਸਕੂਟਰ ਤੇ, ਠੀਕ ਹੈ। ਅਸੀਂ ਦੇਖ ਰਹੇ ਹਾਂ ਵੈਸੇ ਵੀ ਤੁਹਾਡਾ ਜਿਹੜਾ ਘਰ ਹੈ ਬੜਾ ਸਾਦਾ ਹੈਗਾ ਜੀ। ਕੀ ਹੁਣ ਇਹਨੂੰ ਤੁਸੀਂ ਰੈਨੋਵੇਟ ਕਰਨ ਦਾ ਮੇਰੇ ਖਿਆਲ ਸੋਚ ਰਹੇ ਹੋ ਨਾ?
ਇਹ ਰੈਨੋਵੇਟ ਹੀ ਕਰ ਰਹੀ ਹੈ। ਅਮਨ ਜਾਣ ਤੋਂ ਪਹਿਲਾਂ ਕਹਿ ਗਈ ਸੀ ਇਸ ਤਰ੍ਹਾਂ ਰੈਨੋਵੇਟ ਕਰਨਾ, ਉਸ ਤੋਂ ਕਰਵਾ ਰਹੇ ਜੀ ਬਸ। ਹੁਣ ਤਾਂ ਬਸ ਸਿਰਫ ਵਾਈਟ ਵਾਸ਼ ਹੀ ਰਹਿ ਗਈ ਥੋੜ੍ਹੀ ਜਿਹੀ।
ਅੱਛਾ, ਤਾਂ ਹੁਣ ਲੱਗਦਾ ਵੀ ਜੇ ਉਹ ਬੇਟੀ ਦਾ ਸੁਪਨਾ ਸੀਗਾ ਕਿ ਵਧੀਆ ਘਰ, ਪੂਰਾ ਵਧੀਆ ਘਰ ਹੋਵੇ, ਤੇ ਉਸ ਤਰ੍ਹਾਂ ਦੇ ਨਾਲ ਤੁਸੀਂ ਹੁਣ ਕਰੋਗੇ
ਬਿਲਕੁਲ ਜੀ। ਹੋਰ ਤੁਸੀਂ 2-3 ਮਹੀਨੇ ਬਾਅਦ ਆਓਗੇ, ਤੁਹਾਨੂੰ ਇਹ ਬਦਲਾ ਬਦਲਾ ਦਿਖਾਈ ਦੇਊਗਾ ਜੀ।
ਜੀ। ਤੇ ਤੁਹਾਡੀ ਕਿੰਨਾ ਕੁ ਵਾਰੀ ਗੱਲ ਹੁੰਦੀ ਰਹੇਗੀ ਵਰਲਡ ਕੱਪ ਦੇ ਦੌਰਾਨ ਉਹਨਾਂ ਨਾਲ?
ਮਤਲਬ ਮੇਰੀ ਚੈਟ 'ਤੇ ਗੱਲ ਉਹਦੇ ਨਾਲ ਹੁੰਦੀ ਰਹਿੰਦੀ ਸੀਗੀ। ਮਤਲਬ ਇਹਨਾਂ ਨਾਲ ਜ਼ਿਆਦਾਤਰ ਉਹ ਕਾਲਸ ਕਰਦੇ, ਮੈਂ ਨਾਲ ਚੈਟ 'ਤੇ ਗੱਲ ਕਰਦੀ ਰਹਿੰਦੀ, ਵਿੱਚ ਵਿੱਚ ਪੁੱਛਦੀ ਰਹਿੰਦੀ ਸਾਰੇ ਠੀਕ ਹੈ ਨਾ ਘਰੇ, ਕੋਈ ਕੁਛ ਬੋਲਦਾ ਤਾਂ ਨਹੀਂ ਹੈਗਾ, ਕੀ ਚੱਲ ਰਿਹਾ ਘਰੇ ਵੀ ਠੀਕ ਹੈ, ਪਾਪਾ ਮੰਮਾ ਸਾਰੇ ਠੀਕ ਹੈ, ਇੱਦਾਂ ਪੁੱਛਦੀ ਰਹਿੰਦੀ ਸੀਗੀ। ਫਿਰ ਦੱਸ ਦਿੰਦੀ ਸੀ ਕਿ ਸ਼ਡਿਊਲ ਬਹੁਤ ਟਾਈਟ ਚੱਲ ਰਿਹਾ ਇਸ ਟਾਈਮ, ਮਤਲਬ ਥੱਕ ਜਾਂਦੀ ਹਾਂ ਮੈਂ, ਸੋ ਜਾਂਦੀ ਹਾਂ, ਤਾਂ ਮੈਂ ਟਾਈਮ ਲੱਗਾ ਮੈਂ ਤੈਨੂੰ ਕੱਲ੍ਹ ਜ਼ਰੂਰ ਕਾਲ ਕਰੂੰਗੀ। ਸਾਰਿਆਂ ਨੂੰ ਦੱਸਦੀ ਕਿ ਮੈਂ ਇਸ ਟਾਈਮ 'ਤੇ ਕਾਲ ਕਰੂੰਗੀ, ਸਾਰੇ ਫਰੀ ਰਹਿਣ, ਆਪਾਂ ਗੱਲ ਕਰ ਲਾਂਗੇ ਇਸ ਟਾਈਮ 'ਤੇ।
ਅੱਛਾ, ਹੋਰ ਫਾਈਨਲ ਤਾਂ ਚਲੋ ਸਭ ਤੋਂ ਇੰਪੋਰਟੈਂਟ ਮੈਚ ਹੁੰਦਾ ਹੀ ਹੈ, ਉਸ ਤੋਂ ਇਲਾਵਾ ਜਿਹੜੇ ਪਿਛਲੇ ਮੈਚਿਸ ਖੇਡੇ ਇੰਡੀਆ ਨੇ, ਉਹਨਾਂ ਵਿੱਚ ਕਿਹੜੇ ਕਿਹੜੇ ਤੁਹਾਨੂੰ ਮੈਚ ਤੁਸੀਂ ਯਾਦ ਕਰਦੇ ਹੋ ਕਿ ਜਿਹਦੇ ਵਿੱਚ ਅਮਨਜੋਤ ਦਾ ਬੜਾ ਵਧੀਆ ਉਹਨਾਂ ਦੀ ਪਰਫਾਰਮੈਂਸ ਰਹੀ?
ਪਹਿਲਾ ਵਰਲਡ ਕੱਪ ਦਾ ਮੈਚ ਸ਼੍ਰੀਲੰਕਾ ਦੇ ਅਗੇਂਸਟ ਜਿਸ 'ਚ ਅਮਨ ਮਤਲਬ 57 ਬਣਾ ਰਹੇ ਸੀਗੇ, ਮਤਲਬ ਬਹੁਤ ਮਤਲਬ ਮਾਇਨੇ ਰੱਖਦੀ ਸੀਗੀ। ਮਤਲਬ ਉਹਨੂੰ ਇੱਦਾਂ ਹੁੰਦਾ ਕਿ ਜਦ ਜਦ ਪ੍ਰੈਸ਼ਰ ਆਉਂਦਾ ਨਾ, ਉਹ ਸੰਭਾਲ ਲੈਂਦੀ, ਕਾਫੀ ਕਾਮ ਹੋ ਕੇ ਉਹ ਆਪਣੀ ਮਤਲਬ ਰਿਸਪੋਂਸੀਬਿਲਟੀ ਸਮਝਦੀ ਅਤੇ ਉਹ ਨਿਭਾ ਜਾਂਦੀ ਹੈ ਉਸ ਟਾਈਮ 'ਤੇ। ਟੀਮ ਨੂੰ ਸਾਹਮਣੇ ਆਪਾਂ ਦੇਖਿਆ ਉਹਨੂੰ ਇਸ ਪੋਜੀਸ਼ਨ ਦੇ ਵਿੱਚ, ਮਤਲਬ ਸਾਨੂੰ ਲੱਗਦਾ ਕਿ ਹਾਂ, ਮਤਲਬ ਇਹ ਪੋਜੀਸ਼ਨ 'ਤੇ ਹੈ ਕਿ ਜਦ ਜਦ ਇਹਦੀ ਵਾਰੀ ਆਉਂਦੀ ਹੈ, ਜੋ ਰਿਸਪੋਂਸੀਬਿਲਟੀਜ਼ ਆਉਂਦੀ ਹੈ, ਸਾਂਭ ਲੈਂਦੀ ਹੈ ਆਰਾਮ ਨਾਲ।
ਕਿਉਂਕਿ ਉਹ ਜਦ ਚੰਡੀਗੜ੍ਹ UTC ਵੱਲੋਂ ਖੇਡਦੀ ਹੁੰਦੀ ਸੀ ਨਾ ਜੀ, ਇਹਨੇ 3 ਸਾਲ ਕੈਪਟਨਸ਼ਿਪ ਕੀਤੀ ਹੈ ਜੀ ਉਸੇ।
ਜੀ ਜੀ
ਫਿਰ ਹਾਂਜੀ, ਫਿਰ ਇਹਨੂੰ ਪੂਰਾ ਐਕਸਪੀਰੀਅੰਸ ਹੈਗਾ ਵੀ ਆਪਣਾ ਕਿਵੇਂ ਕੈਪਟਨ, ਕਿਵੇਂ ਗੇਮ ਨੂੰ ਸੰਭਾਲਣਾ ਹੈਗਾ ਜੀ।
ਲੀਡ ਕਰਨ ਦਾ।
ਇਹ ਆਪਣੇ ਟੈਨਸ਼ਨ ਨਹੀਂ ਲੈਂਦੀ ਵੀ ਪ੍ਰੈਸ਼ਰ ਨਹੀਂ ਆਉਣ ਦਿੰਦੀ ਵੀ ਨਹੀਂ ਜੇ ਵੀ ਕਿਵੇਂ ਉਹ ਕਹਿਣਾ ਵੀ ਮੈਂ ਆਪਣੇ ਆਪ ਨੂੰ ਗੇਮ ਆਪ ਰੋਕਣੀ ਹੈ, ਕਿਵੇਂ ਕਰਨੀ ਵੀ ਆਖਿਰ ਤੱਕ ਇਹਨੂੰ ਪਹੁੰਚਾਈਏ ਗੇਮ ਨੂੰ।
ਅੱਛਾ, ਮੁੰਬਈ ਇੰਡੀਅਨਸ ਨੂੰ ਰਿਪਰੈਜ਼ੈਂਟ ਕਰਦੇ ਨੇ ਅਮਨਜੋਤ ਵੂਮਨ ਪ੍ਰੀਮੀਅਰ ਲੀਗ 'ਚ, ਤੇ ਇਹਨਾਂ ਦੀ ਮੇਰੇ ਖਿਆਲ ਇੰਜਰੀ ਵੀ ਹੋਈ ਸੀਗੀ ਨਾ ਇਸ ਸਾਲ ਦੇ ਸ਼ੁਰੂਆਤ ਦੇ ਵਿੱਚ, ਉਹ ਕੀ ਇੰਜਰੀ ਸੀਗੀ, ਕਿੰਨਾ ਟਾਈਮ ਬਾਹਰ ਬੈਠਣਾ ਪਿਆ?
ਜਦ ਇਹ ਬੰਗਲਾਦੇਸ਼ ਗਏ ਸੀਗੇ ਨਾ ਜੀ, ਉੱਥੇ ਡਾਈਵ ਮਾਰੀ ਸੀ ਅਤੇ ਇਹਨਾਂ ਦੀ ਆਹ ਉਂਗਲ ਇੱਥੇ ਦੀ ਫ੍ਰੈਕਚਰ ਹੋ ਗਿਆ ਸੀਗਾ ਜੀ। ਉਹ ਹੱਡੀ ਵਿੱਚ ਹੀ ਟੁੱਟ ਕੇ ਵਿੱਚ ਚੁੱਭਦੀ ਸੀਗੀ।
ਅੱਛਾ।
ਉਹ ਇਹਨੇ ਜਿੰਨਾ ਚਿਰ ਹੋ ਸਕਿਆ ਖੇਲੀ ਗਈ, ਖੇਡੀ ਗਈ। ਜਦ ਵੀ ਨਹੀਂ ਦੇਖਿਆ ਵੀ ਹੁਣ ਨਹੀਂ ਹੁੰਦਾ, ਫਿਰ ਇਹਨਾਂ ਨੂੰ BC ਦੱਸਿਆ, BC ਕਹਿੰਦੇ ਅਸੀਂ ਆਪਾਂ ਇਹਨਾਂ ਦਾ ਇਲਾਜ ਕਰਾਉਂਦੇ ਹਾਂ ਜੀ। ਫਿਰ ਉੱਥੇ ਦੇਖਿਆ ਤਾਂ ਉਹਨਾਂ ਦੇ ਬੈਕ ਵੀ ਦੇਖੀ ਅਤੇ ਪਿੱਠ ਦੇ L4 ਦੇ ਵਿੱਚ ਵੀ ਇਹਦੇ ਉਹ ਕਰੈਕ ਸੀਗਾ ਜੀ।
ਅੱਛਾ ਜੀ।
ਫਿਰ ਉਹਨਾਂ ਨੇ ਇਹਨੂੰ ਹੱਥ ਦੀ ਸਰਜਰੀ ਕਰਤੀ।
ਕਿੱਥੋਂ ਕਰਾਇਆ ਟ੍ਰੀਟਮੈਂਟ?
ਇਹਨਾਂ ਨੇ ਬੈਂਗਲੋਰ ਸੀਗਾ, ਬੰਬੇ ਤੋਂ ਹੀ ਸੀ, ਬੰਬੇ।
ਮੁੰਬਈ ਤੋਂ ਹੀ ਹੈ।
ਅੱਛਾ।
ਉਹ BCC ਵਾਲੇ ਨੇ ਆਪ ਕਰਾਈ ਸੀਗੀ ਜੀ।
ਅੱਛਾ।
ਅਤੇ ਜਿਹੜੀ ਬੈਕ ਦੀ ਸੀ, ਉਹ ਮੈਂ ਕਿਹਾ ਨਿਊਜ਼ੀਲੈਂਡ ਦਾ ਡਾਕਟਰ ਸੀਗਾ ਜੀ। ਉਹਨਾਂ ਨੇ ਸਰਜਰੀ ਕਰਤੀ, ਫਿਰ ਉਸ ਤੋਂ ਬਾਅਦ 8 ਮਹੀਨੇ ਮੇਰੇ ਖਿਆਲ ਇਹਨਾਂ ਨੂੰ ਰੈਸਟ ਚਾਹੀਦੀ ਸੀ।
ਅੱਛਾ।
ਹਾਂਜੀ।
ਤੇ ਉਹ 8 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਐਂ ਹੁੰਦਾ ਸੀ ਵੀ ਮੈਂ ਛੇਤੀ ਤੋਂ ਛੇਤੀ ਫੀਲਡ ਤੇ ਜਾਵਾਂ? ਇੱਕ ਹੁੰਦਾ ਨਾ ਕਿ ਉਹ ਟਾਈਮ ਟਪਾਉਣਾ ਔਖਾ ਹੋ ਜਾਂਦਾ ਸਪੋਰਟਸਮੈਨ ਲਈ।
ਮਤਲਬ ਤਾਂ ਉਹਨੂੰ ਪਤਾ ਸੀਗਾ ਕਿ ਉਹ ਜਿਹੜੇ 8 ਮਹੀਨੇ ਆ ਉਹ ਖੇਲ ਨਹੀਂ ਪਾਏਗੀ, ਨਾ ਉਹ ਜ਼ਿਆਦਾ ਪ੍ਰੈਕਟਿਸ ਕਰ ਸਕਦੀ, ਪਰ ਉਹ ਇਹ ਕਿ ਨਾ ਬਾਹਰ ਦਾ ਜ਼ਿਆਦਾ ਖਾਵੇ, ਆਪਣਾ weight maintain ਰੱਖੇ, ਫਿਟਨੈਸ ਉਨੀ ਹੀ ਰੱਖੇ। ਤਾਂ ਥੋੜ੍ਹਾ ਥੋੜ੍ਹਾ ਉਹਨੂੰ ਜਦ ਪਰਮਿਸ਼ਨ ਮਿਲੀ, ਉਹਨੇ ਜਿੰਮ ਸਟਾਰਟ ਕੀਤੀ ਆ। ਜੋ ਜੋ ਉਹਦੇ ਡਾਈਟੀਸ਼ੀਅਨਸ ਕਹਿੰਦੇ ਸੀਗੇ, ਸਟਰੈਂਥਨਿੰਗ ਕੋਚ ਕਹਿੰਦੇ ਸੀਗੇ, ਉਹ ਉੱਦਾਂ ਦੇ ਹੀ ਚੱਲਦੀ ਰਹੀ ਹੈ ਤਾਂ ਕਿ ਮਤਲਬ ਆਪਣੀ ਜੋ ਉਹਦੀ ਬੋਡੀ ਦੀ ਕੈਪੇਬਿਲਿਟੀ ਉਹਨੂੰ ਲੂਜ਼ ਨਾ ਕਰ ਜਾਵੇ ਉਹ। ਮਤਲਬ practice ਜਿੰਨੀ ਕੁ ਕਰ ਬੈਠੇ ਬੈਠੇ ਜਿੰਨੇ ਕੁ ਹੋ ਪਾਉਂਦੀ ਹੈ, ਉਹ ਉਨੀ ਕਰਦੀ ਰਹੀ ਹੈ ਅਤੇ ਬਾਕੀ diet ਫੋਲੋ ਕਰਦੀ ਰਹੀ ਕਿ ਫਿਟ ਰਵਾਂ ਤਾਂ ਕਿ ਮੈਨੂੰ ਇੰਨਾ ਔਖਾ ਨਾ ਲੱਗੇ ਕਿ ਬਾਅਦ 'ਚ ਉੱਠ ਹੀ ਨਹੀਂ ਪਾ ਰਹੀ ਹਾਂ ਮੈਂ ਸਵੇਰ ਲਈ, ਔਖਾ ਹੋ ਰਿਹਾ ਕਿ ਅਕੈਡਮੀ ਨਹੀਂ ਜਾ ਪਾ ਰਹੀ ਹਾਂ। ਤਾਂ ਉੱਦਾਂ ਉਹਨੇ ਮੇਨਟੇਨ ਕਰਕੇ ਰੱਖਿਆ ਸੀਗਾ ਸਾਰਾ 9 ਮਹੀਨੇ ਤੱਕ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸੋ ਅਸੀਂ ਗੱਲ ਕੀਤੀ ਪਰਿਵਾਰ ਦੇ ਨਾਲ ਤੇ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ। ਨੱਚ ਟੱਪ ਕੇ ਇਹਨਾਂ ਨੇ ਅੱਜ ਖੁਸ਼ੀ ਵੀ ਮਨਾਈ ਹੈ ਤੇ ਪੂਰਾ ਪਰਿਵਾਰ ਖੁਸ਼ ਹੈ, ਕਿਉਂਕਿ ਸੁਪਨਾ ਸੀ ਅਮਨਜੋਤ ਦਾ ਵੀ ਤੇ ਪੂਰੇ ਇਸ ਪਰਿਵਾਰ ਦਾ ਵੀ ਕਿ ਟੀਮ ਇੰਡੀਆ ਜਿਹੜੀ ਹੈ ਉਹ ਇਸ ਵਾਰ ਵਰਲਡ ਕੱਪ ਜਿੱਤੇ, ਕਿਉਂਕਿ ਅਜੇ ਤੱਕ ਵਰਲਡ ਕੱਪ ਜਿੱਤਣ ਦਾ ਜਿਹੜਾ ਸੁਪਨਾ ਸੀ ਉਹ ਅਧੂਰਾ ਸੀਗਾ ਵੂਮਨ ਕ੍ਰਿਕਟ ਟੀਮ ਦਾ, ਤੇ ਉਹ ਵੀ ਆਖਿਰਕਾਰ ਪੂਰਾ ਕਰ ਦਿਖਾਇਆ ਤੇ ਸਾਰੇ ਪਲੇਅਰਾਂ ਦਾ ਉਹਦੇ ਵਿੱਚ ਬੜਾ ਵੱਡਾ ਰੋਲ ਸੀਗਾ ਤੇ Amanjot Kaur ਦਾ ਜਿਹੜਾ ਉਹ ਕੈਚ ਸੀਗਾ ਉਹ ਸਦਾ ਹੀ ਯਾਦ ਰਹੂਗਾ, ਕਿਉਂਕਿ ਸਭ ਤੋਂ ਜਿਹੜੀ ਕਰੂਸ਼ੀਅਲ ਨੌਕ ਖੇਡ ਰਹੇ ਸੀ ਸਾਊਥ ਅਫਰੀਕਾ ਦੇ ਪਲੇਅਰ, ਤਾਂ ਉਹਨਾਂ ਨੂੰ ਆਊਟ ਕਰਨ ਦੇ ਵਿੱਚ Amanjot Kaur ਦਾ ਸਭ ਤੋਂ ਮੇਨ ਰੋਲ ਰਿਹਾ ਤੇ ਉਸ ਤੋਂ ਬਾਅਦ ਹੀ ਮੈਚ ਜਿਹੜਾ ਸੀ ਉਹ ਇੰਡੀਆ ਦੀ ਝੋਲੀ 'ਚ ਪਿਆ। ਸੋ ਪਰਿਵਾਰ ਨੇ ਆਪਣਾ ਜਿਹੜਾ ਹੈਗਾ ਉਹ ਸ਼ੇਅਰ ਕੀਤਾ ਕਿ ਕਿਸ ਤਰ੍ਹਾਂ ਦੇ ਉਹਨਾਂ ਦੀ ਜਰਨੀ ਰਹੀ ਹੈ, ਕੀ ਕੁਛ ਸਟਰਗਲ ਉਹਨਾਂ ਨੇ ਕੀਤਾ ਤੇ ਅੱਗੇ ਕੀ ਉਹਨਾਂ ਦੇ ਸੁਪਨੇ ਨੇ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.